Radio India ਗਿਆਰਾਂ ਦਸ A M ਸੁਣਨ ਵਾਲਿਆਂ ਨੂੰ ਰਾਣੀ ਮੰਗਟ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲਬਾਤ ਕਰਾਂਗੇ ਕਿ ਹਾਸੇ ਦੇ ਨਾਲ ਸਟ੍ਰੈਸ ਤੋਂ ਕਿਵੇਂ ਰਾਹਤ ਮ- ਸਾਨੂੰ ਮਿਲੇ। ਭਾਵੇਂ ਤੁਸੀਂ ਟੀਵੀ ਦੇਖ ਰਹੇ ਹੋ, ਕੋਈ ਨਿਊਜ਼ਪੇਪਰ ਦੇ ਵਿੱਚ ਕਾਰਟੂਨ ਦੇਖ ਰਹੇ ਹੋ, ਆਪਣੀ ਫੈਮਿਲੀ ਜਾਂ ਫਰੈਂਡਸ ਦੇ ਨਾਲ ਬੈਠੇ ਹੋ, ਉੱਚੀ ਉੱਚੀ ਹੱਸ ਰਹੇ ਹੋ, ਇਹ ਹਾਸਾ ਜਿਹੜਾ ਨਾ, ਇਹ ਤੁਹਾਨੂੰ ਸਟ੍ਰੈਸ ਤੋਂ ਇੱਕ ਰਿਲੀਫ ਦੇਗਾ ਔਰ ਇਹ ਕੋਈ ਮਜ਼ਾਕ ਵਾਲੀ ਗੱਲ ਨਹੀਂ। ਬਹੁਤ ਸਾਰੀਆਂ ਪੋਜ਼ਿਟਿਵ ਚੀਜ਼ਾਂ ਇਹਦੇ ਨਾਲ ਹੋ ਸਕਦੀਆਂ ਨੇ। ਸ਼ਾਰਟ ਟਰਮ ਬੈਨੀਫਿਟ ਜਿਹੜੇ ਨੇ, ਇਹ ਹੈ ਕਿ ਤੁਹਾਡੇ ਅੰਦਰ ਆਕਸੀਜਨ ਜਾਂਦੀ ਹੈ, ਤੁਹਾਡੇ ਹਾਰਟ, ਤੁਹਾਡੇ ਲੰਗਸ, ਮਸਲਸ, ਇਹਨਾਂ ਦੇ ਵਿੱਚ ਜਦੋਂ ਇਹ ਆਕਸੀਜਨ ਜਾਂਦੀ ਹੈ ਤੇ ਸਟ੍ਰੈਸ ਜਿਹੜਾ ਤੁਹਾਡਾ ਉਹ ਥੋੜਾ ਜ਼ਰੂਰ ਘਟ ਜਾਏਗਾ। ਤੇ ਲੌਂਗ ਟਰਮ ਇਫੈਕਟ ਜਿਹੜੇ ਨੇ, ਉਹ ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈ ਉਹ ਉਹਦੇ ਨਾਲ ਇੰਪਰੂਵ ਹੋਏਗਾ। ਬਹੁਤ ਸਾਰੀਆਂ ਤੁਹਾਡੇ ਅੰਦਰ ਨੈਗੇਟਿਵ ਥਾਟਸ ਹੁੰਦੀਆਂ ਨੇ, ਅ, ਉਹਨਾਂ ਨੂੰ ਤੁਸੀਂ ਪੋਜ਼ਿਟਿਵ ਬਣਾ ਸਕਦੇ ਹੋ ਔਰ ਬਹੁਤ ਸਾਰੀਆਂ ਜਿਹੜੀਆਂ ਸੀਰੀਅਸ ਬਿਮਾਰੀਆਂ ਨੇ, ਉਹਨਾਂ ਤੋਂ ਵੀ ਥੋੜਾ ਬਹੁਤ ਤੁਹਾਨੂੰ ਫਰਕ ਜ਼ਰੂਰ ਪਏਗਾ, ਕਿਉਂਕਿ ਇਹ ਇੱਕ ਜਿਹੜਾ ਹਾਸਾ ਹੈ ਨਾ, ਇਹ ਇੱਕ ਨੈਚੁਰਲ ਪੇਨ ਕਿਲਰ ਤੁਹਾਡੇ ਅੰਦਰ ਬਣਾਉਂਦਾ ਹੈ ਤੇ ਤੁਹਾਨੂੰ ਅਗਰ ਕੋਈ ਪੇਨ ਹੋ ਰਹੀ ਹੈ ਤੇ ਉੱਥੋਂ ਵੀ ਤੁਹਾਨੂੰ ਰਿਲੀਫ ਜ਼ਰੂਰ ਮਿਲੇਗਾ। ਔਰ ਬਹੁਤ ਸਾਰੀਆਂ ਕਈ ਵਾਰੀ ਮੁਸ਼ਕਲ ਸਿਚੁਏਸ਼ਨਸ ਆ ਜਾਂਦੀਆਂ ਨੇ ਤੇ ਹਾਸੇ ਦੇ ਨਾਲ ਜਦੋਂ ਤੁਸੀਂ ਲੋਕਾਂ ਦੇ ਨਾਲ ਕਨੈਕਟ ਕਰਦੇ ਹੋ, ਤੁਹਾਡੀਆਂ ਉਹ ਸਿਚੁਏਸ਼ਨਸ ਜਿਹੜੀਆਂ ਨੇ, ਮੁਸ਼ਕਲ ਸਿਚੁਏਸ਼ਨਸ, ਉਹਨਾਂ ਨਾਲ ਵੀ ਥੋੜੀ ਜਿਹੀ ਰਾਹਤ ਮਿਲਦੀ ਹੈ। ਤੁਹਾਡਾ ਜਿਹੜਾ ਮੂਡ ਹੈ ਇਹ ਚੰਗਾ ਹੋ ਜਾਂਦਾ ਹੈ, ਕਿਉਂਕਿ ਜਦੋਂ ਤੁਸੀਂ ਹੱਸਦੇ ਹੋ ਤੁਹਾਡਾ ਡਿਪਰੈਸ਼ਨ ਜਿਹੜਾ ਇਹ ਥੋੜਾ ਦੂਰ ਹੋਏਗਾ, ਕ੍ਰੋਨਿਕ ਇਲਨੈਸ ਜਿਹੜੀ ਹੈ ਇਹ ਵੀ ਥੋੜੀ ਦੂਰ ਹੋਏਗੀ ਜ਼ਰੂਰ। ਔਰ ਤੁਹਾਡਾ ਸਟ੍ਰੈਸ, ਐਂਗਜ਼ਾਇਟੀ ਇਹ ਜਦੋਂ ਦੂਰ ਹੋਣਗੀਆਂ ਤੇ ਥੋੜਾ ਜਿਹੀ ਤੁਹਾਨੂੰ ਖੁਸ਼ੀ ਜ਼ਰੂਰ ਮਿਲੇਗੀ ਔਰ ਇਹਦੇ ਨਾਲ ਤੁਹਾਡਾ ਜਿਹੜਾ ਸੈਲਫ ਐਸਟੀਮ ਹੈ ਉਹ ਵੀ ਤੁਹਾਡਾ ਚੰਗਾ ਬਣੇਗਾ। ਤੇ ਫਿਜ਼ੀਕਲ ਹੈਲਥ ਬੈਨੀਫਿਟ ਵੀ ਇਹਦੇ ਬਹੁਤ ਨੇ। ਫਿਜ਼ੀਕਲੀ ਜਦੋਂ ਅਸੀਂ ਹੱਸਦੇ ਹਾਂ, ਅੰਦਰ ਸਾਡੇ ਆਕਸੀਜਨ ਜਾ ਰਹੀ ਹੈ, ਸਾਡੇ ਲੰਗਸ, ਹਾਰਟ, ਮਸਲਸ, ਇਹਨਾਂ ਤੇ ਬੜਾ ਫਰਕ ਪੈਂਦਾ ਹੈ ਔਰ ਜਿਹੜਾ ਹਾਰਟ ਅਟੈਕ ਦਾ ਰਿਸਕ ਹੈ ਇਹ ਵੀ ਥੋੜਾ ਜਿਹਾ ਘਟ ਜਾਂਦਾ ਹੈ। ਤੁਹਾਡਾ ਬਲੱਡ ਪ੍ਰੈਸ਼ਰ ਹੈ ਇਹ ਵੀ ਥੋੜਾ ਜਿਹਾ ਜ਼ਰੂਰ ਘਟੇਗਾ। ਤੇ ਬਹੁਤ ਸਾਰੇ ਲੋਕ ਜਿਹੜੇ weight lose ਕਰ ਰਹੇ ਨੇ, ਥੋੜਾ weight loss ਦੇ ਵਿੱਚ ਵੀ ਇਹ ਤੁਹਾਨੂੰ ਫਾਇਦਾ ਹੋ ਸਕਦਾ ਹੈ, ਕਿਉਂਕਿ ਤੁਸੀਂ ਹੱਸਦੇ ਹੋ ਉੱਚੀ ਉੱਚੀ, ਤੁਹਾਡੀ ਬਾਡੀ ਹਿਲਦੀ ਹੈ, ਤੁਹਾਡੀਆਂ ਬਹੁਤ ਕੈਲਰੀਜ਼ ਜਿਹੜੀਆਂ ਨੇ ਨਾ, ਉਹ ਵੀ ਥੋੜ੍ਹੀਆਂ ਬਰਨ ਹੁੰਦੀਆਂ ਨੇ। ਫਿਰ ਤੁਹਾਡਾ mental health benefit mental health benefit ਜਿਹੜਾ ਇਹ ਅੱਜ ਕੱਲ੍ਹ ਬਹੁਤ ਜ਼ਿਆਦਾ ਜ਼ਰੂਰੀ ਹੈ। ਵਰੀ ਕਰਦੇ ਰਹਿੰਦੇ ਹਾਂ, ਸਟ੍ਰੈਸ ਹੋਰ ਸਾਨੂੰ ਹੁੰਦਾ, ਪਰ ਜਦੋਂ ਥੋੜ੍ਹਾ ਜਿਹਾ ਹੱਸਾਂਗੇ, ਥੋੜ੍ਹਾ ਜਿਹਾ ਉਸ ਵਰੀ ਤੋਂ ਦੂਰ ਤੇ ਜ਼ਰੂਰ ਜਾਵਾਂਗੇ। ਕਈ ਵਾਰੀ ਸਾਡੇ ਅੰਦਰ ਗੁੱਸਾ, ਡਿਪਰੈਸ਼ਨ, ਇਹ ਚੀਜ਼ਾਂ ਬਹੁਤ ਨੇ ਤੇ ਇਹਨਾਂ ਤੋਂ ਵੀ ਰਾਹਤ ਪਾਉਣ ਲਈ ਥੋੜ੍ਹਾ ਹਾਸਾ ਬਹੁਤ ਜ਼ਰੂਰੀ ਹੈ।
ਔਰ ਸਾਡੀ ਜਿਹੜਾ ਜਿਹੜੀ ਖੁਸ਼ੀ ਹੈ, ਇਹ ਜਦੋਂ ਅਸੀਂ ਲੋਕਾਂ ਦੇ ਨਾਲ ਵਿਚਰਦੇ ਹਾਂ, ਸਾਡੀ ਜਿਹੜੀ ਹੈ ਇਹ ਬਾਡੀ ਫਾਈਟ ਕਰਦੀ ਹੈ ਸਟ੍ਰੈਸ ਨੂੰ ਔਰ ਤੁਹਾਡਾ ਜਿਹੜਾ ਮੂਡ ਹੈ ਉਹ ਵੀ ਪੋਜ਼ੀਟਿਵ ਬਣਾਉਂਦੀ ਹੈ। ਸੋ ਬੈਟਰ ਇਹ ਹੈ ਕਿ ਆਪਣੇ ਉਹਨਾਂ ਦੋਸਤਾਂ ਮਿੱਤਰਾਂ ਨਾਲ ਉੱਠੋ ਬੈਠੋ, ਉਹਨਾਂ ਨਾਲ ਸਟਰੋਂਗ ਰਿਲੇਸ਼ਨਸ਼ਿਪ ਅਗਰ ਤੁਹਾਡਾ ਹੋਵੇਗਾ ਤੇ ਥੋੜ੍ਹਾ ਜਿਹਾ ਹਾਸਾ ਮਜ਼ਾਕ ਹੋਏਗਾ ਤੇ ਤੁਹਾਡੇ 'ਚ ਫਰਕ ਜ਼ਰੂਰ ਪਏਗਾ। ਕਹਿੰਦੇ ਨੇ ਨਾ ਕਿ ਤੁਸੀਂ ਹੱਸਦੇ ਹੋ ਤੇ ਦੁਨੀਆ ਸਾਰੀ ਤੁਹਾਡੇ ਨਾਲ ਹੱਸਦੀ ਹੈ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਆਪਣਾ ਹਾਸਾ ਆਪਣੇ ਵਾਸਤੇ ਵੀ ਤੇ ਲੋਕਾਂ 'ਚ ਵੀ ਵੰਡੀਏ। ਬਹੁਤ ਸਾਰੇ ਲੋਕਾਂ ਨੇ ਲਾਫਟਰ ਯੋਗਾ ਜੁਆਇਨ ਕੀਤੀ ਹੈ। ਅਗਰ ਤੁਹਾਨੂੰ ਚੰਗਾ ਲੱਗਦਾ ਤੇ ਤੁਸੀਂ ਲਾਫਟਰ ਯੋਗਾ ਜੁਆਇਨ ਕਰ ਸਕਦੇ ਹੋ। ਬਹੁਤ ਸਾਰੇ ਅੱਜ ਕੱਲ੍ਹ ਫਨੀ ਪੋਸਟ ਸੋਸ਼ਲ ਮੀਡੀਆ 'ਤੇ ਆ ਰਹੇ ਨੇ ਔਰ ਜੇ ਤੁਹਾਨੂੰ ਲੱਗਦਾ ਕਿ ਉਹ ਪੋਸਟ ਦੇਖ ਕੇ ਤੁਸੀਂ ਇਕੱਲੇ ਬਹਿ ਕੇ ਵੀ ਹੱਸ ਸਕਦੇ ਹੋ। ਔਰ ਬਹੁਤ ਸਾਰੇ ਲੋਕਾਂ ਨੂੰ ਪੈਟਸ ਦਾ ਬਹੁਤ ਸ਼ੌਕ ਹੈ। ਜਦੋਂ ਤੁਸੀਂ ਆਪਣੇ ਪੈਟਸ ਦੇ ਨਾਲ ਟਾਈਮ ਲਾਉਂਦੇ ਹੋ ਤੇ ਤੁਹਾਨੂੰ ਜਿਹੜੀ ਖੁਸ਼ੀ ਮਿਲਦੀ ਹੈ ਉਹ ਤੁਹਾਨੂੰ ਪਤਾ ਹੀ ਹੈ, ਪਰ ਉਹ ਜਿਨ੍ਹਾਂ ਲੋਕਾਂ ਨੂੰ ਪੈਟਸ ਦੇ ਨਾਲ ਬਾਹਰ ਅੰਦਰ ਜਾਣ ਦਾ, ਰੱਖਣ ਦਾ ਸ਼ੌਕ ਹੈ। ਤੁਹਾਡਾ ਜਿਹੜਾ ਆਲਾ ਦੁਆਲਾ ਹੈ, ਐਨਵਾਇਰਮੈਂਟ ਜਿਹੜਾ, ਉਹ ਤੁਹਾਡੇ ਮੂਡ ਦੇ ਵਿੱਚ ਇੱਕ ਬੜਾ ਇੰਪੋਰਟੈਂਟ ਰੋਲ ਹੈ। ਇਹ ਦੇਖੋ, ਜਿੱਥੇ ਤੁਸੀਂ ਬੈਠੇ ਹੋ, ਜਿੱਥੇ ਕੰਮ ਕਰਦੇ ਹੋ, ਜਿੱਥੇ ਪੜ੍ਹਦੇ ਹੋ, ਉਹ ਆਲੇ ਦੁਆਲੇ ਚੰਗੇ ਪੋਸਟ ਅਗਰ ਲਾਏ ਹੋਣ ਤੇ ਤੁਹਾਡਾ ਮੂਡ ਆਪੇ ਠੀਕ ਹੋ ਜਾਏਗਾ। ਕਈ ਵਾਰੀ ਅਸੀਂ ਗੇਮਸ ਚੱਲ ਰਹੀਆਂ ਨੇ, ਹਾਕੀ ਹੈ, ਜਿਨ੍ਹਾਂ ਲੋਕਾਂ ਨੂੰ ਸ਼ੌਕ ਹੈ ਗੇਮਸ ਦੇਖਣ ਦਾ, ਉਹ ਕੋਈ ਗੇਮ ਵੀ ਹੋਸਟ ਕਰ ਸਕਦੇ ਨੇ ਆਪਣੇ ਘਰ, ਆਪਣੇ ਦੋ ਚਾਰ ਫਰੈਂਡਸ ਨੂੰ ਬੁਲਾ ਕੇ ਇਕੱਠੇ ਬਹਿ ਕੇ ਟੀ ਵੀ ਅਗਰ ਦੇਖਦੇ ਹੋ, ਉਸ ਟਾਈਮ ਦੇਖੋ ਕਿ ਤੁਹਾਡਾ ਜਿਹੜਾ ਹਾਸਾ, ਤੁਹਾਡਾ ਮੂਡ, ਡਿਪਰੈਸ਼ਨ ਉਸ ਟਾਈਮ ਨੇੜੇ ਵੀ ਨਹੀਂ ਆਉਂਦਾ। ਪਰ ਸਾਨੂੰ ਇਹ ਹੈ ਥੋੜ੍ਹੀ ਜਿਹੀ ਐਫਰਟ ਤੇ ਲਾਉਣੀ ਹੀ ਪੈਣੀ ਹੈ ਕਿ ਆਪਣੇ ਉਸ ਸਰਕਲ ਦੇ ਵਿੱਚ ਤੁਹਾਡਾ ਫਰੈਂਡ ਜਿਹੜਾ ਉਹ ਫਰੈਂਡ ਸਰਕਲ ਹੈ, ਉਹਦੇ ਵਿੱਚ ਜਿਨ੍ਹਾਂ ਦੇ ਨਾਲ ਤੁਸੀਂ ਬਹਿ ਕੇ ਭਾਵੇਂ ਤੁਸੀਂ ਕੌਫੀ, ਲੰਚ ਜਾਂ ਜਿਨ੍ਹਾਂ ਨਾਲ ਤੁਸੀਂ ਮਾੜੀਆਂ ਮੋਟੀਆਂ ਚੰਗੀਆਂ ਮਾੜੀਆਂ ਸਭ ਗੱਲਾਂ ਕਰ ਸਕੋ ਔਰ ਇਹਦੇ ਨਾਲ ਤੁਹਾਡਾ ਜਿਹੜਾ ਮੂਡ ਵੀ ਚੰਗਾ ਰਹਿੰਦਾ ਔਰ ਹਾਸਾ ਵੀ ਆਏਗਾ। ਸੋ ਇਹ ਤੁਹਾਡੇ ਆਪਣੇ ਆਪ 'ਤੇ ਹੈ ਕਿ ਜਿਹੜਾ ਇਹ ਹਾਸਾ ਜਿਹੜਾ ਇਹ ਤੁਸੀਂ ਕਿਸ ਤਰੀਕੇ ਆਪਣੀ ਜ਼ਿੰਦਗੀ ਵਿੱਚ ਲਿਆਉਣਾ। ਕਈ ਵਾਰੀ ਸਾਨੂੰ ਹਾਸਾ ਜਿਹੜਾ ਨਾ ਉਹ ਜ਼ਬਰਦਸਤੀ ਲਿਆਉਣਾ ਪੈਂਦਾ। Laughter is the best medicine. Try ਕਰੋ, ਸਮਾਈਲ ਕਰੋ ਔਰ ਹੱਸੋ ਵੀ ਔਰ ਬਾਕੀਆਂ ਨੂੰ ਵੀ ਜ਼ਰੂਰ ਹਸਾਓ।